ਸਾਡਾ ਪ੍ਰਧਾਨ ਭਿੱਜ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੋਗਾ ਜ਼ਿਲ੍ਹੇ ਦੇ ਕੋਟਇਸੇਖਾਂ ਮੰਡੀ ਵਿੱਚ ਖੜ੍ਹੇ ਹਾਂ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਬਾਰਿਸ਼ ਦੇ ਵਿੱਚ ਜਿਹੜੀ ਕਿਸਾਨਾਂ ਦੀ ਮੱਕੀ ਆ, ਉਹ ਬਿਲਕੁਲ ਭਿੱਜ ਕੇ ਖਰਾਬ ਹੋ ਚੁੱਕੀ ਆ। ਅੱਜ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਜਿਹੜੀ ਮੀਟਿੰਗ ਸੀਗੀ, ਕੋਟਇਸੇਖਾਂ ਮੰਡੀ ਵਿੱਚ ਸੀਗੀ, ਸਾਰੇ ਕਿਸਾਨ ਹਾਜ਼ਰ ਨੇ। ਜੋ ਮੱਕੀ ਦਾ ਹਾਲ ਆ, ਉਹ ਦਿਖਾ ਰਹੇ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਦੀਆਂ ਮਿੰਨਤਾਂ ਕਰ ਰਹੀਆਂ ਕਿਸਾਨ ਜਥੇਬੰਦੀਆਂ ਕਿ ਜਿਹੜਾ ਮੱਕੀ ਦੀ ਖਰੀਦ ਆ ਜਲਦ ਤੋਂ ਜਲਦ ਕੀਤੀ ਜਾਵੇ ਔਰ ਐਮਐਸਪੀ ਤੇ ਕੀਤੀ ਜਾਵੇ, ਪਰ ਪੰਜਾਬ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ ਔਰ ਕਿਸਾਨਾਂ ਦੀ ਜਿਹੜੀ ਮੱਕੀ ਆ, ਮੰਡੀ ਪੂਰੀ ਤੁਹਾਨੂੰ ਮੰਡੀ ਦਿਖਾ ਦਿੰਨੇ ਆ। ਪੂਰੀ ਮੰਡੀ ਦੇ ਵਿੱਚ ਮੱਕੀ ਆ ਜਿਹੜੀ ਭਿੱਜ ਕੇ ਖਰਾਬ ਹੋ ਚੁੱਕੀ ਆ। ਔਰ ਅੱਜ ਜਿਹੜੀ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੀ ਹੰਗਾਮੀ ਮੀਟਿੰਗ ਮੱਕੀ ਦੇ ਸਬੰਧ ਵਿੱਚ ਅਤੇ ਮੂੰਗੀ ਦੀ ਐਮਐਸਪੀ ਦੇ ਸਬੰਧ ਦੇ ਵਿੱਚ ਹੋਈ ਔਰ ਇਹਦੇ ਵਿੱਚ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਨੂੰ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਜਲਦ ਤੋਂ ਜਲਦ ਜੇ ਮੱਕੀ ਨਾ ਖਰੀਦੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਤਿੱਖਾ ਸੰਘਰਸ਼ ਵਿੱਢਿਆ ਜਾਊਗਾ। ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਹਿਲਾਂ ਹੀ ਸੱਦਾ ਦਿੱਤਾ ਗਿਆ ਕਿ 6 ਜੁਲਾਈ ਨੂੰ ਪੰਜਾਬ ਦੇ ਵਿੱਚ 6 ਥਾਵਾਂ ਤੇ ਮੋਗਾ, ਸੁਲਤਾਨਪੁਰ ਲੋਧੀ, ਜਲੰਧਰ, ਹੁਸ਼ਿਆਰਪੁਰ, ਅੰਮ੍ਰਿਤਸਰ ਅਤੇ ਨਵਾਂ ਸ਼ਹਿਰ, ਇਹਨਾਂ ਥਾਵਾਂ ਤੇ ਜਿਹੜੇ ਪੰਜਾਬ ਸਰਕਾਰ ਦੇ ਭਗਵੰਤ ਮਾਨ ਮੁੱਖ ਮੰਤਰੀ ਅਤੇ ਕੇਂਦਰ ਸਰਕਾਰ ਦੇ ਜਿਹੜੇ ਪੁਤਲੇ ਫੂਕੇ ਜਾਣਗੇ। ਔਰ ਅਸੀਂ ਸੱਦਾ ਦਿੰਨੇ ਆ, ਮੋਗਾ ਜ਼ਿਲ੍ਹਾ ਜਿਹੜਾ, ਇਹ ਜਗਰਾਉਂ ਮੰਡੀ ਵਿੱਚ ਜਾ ਕੇ ਜਿਹੜੇ ਉੱਥੇ ਧਰਨਾ ਦਿੱਤਾ ਜਾਊਗਾ ਔਰ ਪੁਤਲੇ ਫੂਕੇ ਜਾਣਗੇ। ਔਰ ਪੰਜਾਬ ਸਰਕਾਰ ਨੂੰ ਅੱਜ ਮੰਗ ਕਰਦੇ ਹਾਂ ਅਸੀਂ ਕਿ ਮੱਕੀ ਦੀ ਫਸਲ ਜਿਹੜੀ ਕਿਸਾਨਾਂ ਦੀ ਬਿਲਕੁਲ ਖਰਾਬ ਹੋ ਚੁੱਕੀ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਵਿੱਚ ਜਿਹੜੀ ਡੁੱਬੀ ਹੋਈ ਆ, ਬੇਕਾਰ ਹੋ ਚੁੱਕੀ ਆ ਮੱਕੀ। ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਆ ਜੀ ਤੁਹਾਡਾ?
ਹਰਵਿੰਦਰ ਸਿੰਘ ਨੰਬਰਦਾਰ।
ਨੰਬਰਦਾਰ ਜੀ, ਜਿਹੜੀ ਅੱਜ ਤੁਸੀਂ ਦਾਣਾ ਮੰਡੀ ਕੋਟਇਸੇਖਾਂ ਖੜੇ ਹੋ।
ਬਾਰਿਸ਼ ਬਹੁਤ ਹੋ ਰਹੀ ਹੈ, ਪੂਰੀ ਜਿਹੜੀ ਮੰਡੀ ਹੈ ਮੱਕੀ ਨਾਲ ਭਰੀ ਹੋਈ ਆ ਤੇ ਗਲ ਰਹੀ ਹੈ ਤੇ ਪਾਣੀ ਦੇ ਵਿੱਚ ਵਹਿ ਰਹੀ ਆ।
ਠੀਕ ਹੈ, ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੱਕੀ ਦੇ ਤੇ ਕਿਸਾਨਾਂ ਦੀ ਜਿਹੜੀ ਖਰੀਦੀ ਜਾਵੇ।
ਠੀਕ ਹੈ ਜੀ, ਸਾਡੇ ਨਾਲ ਹੋਰ ਵੀ ਕਿਸਾਨ ਨੇ। ਆਪਣਾ ਕਿਹੜੀ ਮੰਡੀ ਦੇ ਵਿੱਚ ਖੜੇ ਆਪਾਂ ਇਸ ਟਾਈਮ ਤੇ ਮੱਕੀ ਦਾ ਕੀ ਹਾਲ ਆ?
ਕੋਟ ਈਸੇ ਖਾਂ ਮੰਡੀ 'ਚ ਖੜੇ ਆ ਤੇ ਬੜਾ ਬੁਰਾ ਹਾਲ ਹੈ ਮੱਕੀ ਦਾ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਇਹ ਚਾਹੀਦਾ ਵੀ ਜਿਹੜੇ ਕਿਸਾਨਾਂ ਦੀ ਮੱਕੀ ਗਲ ਚੁੱਕੀ ਏ, ਉਹਨਾਂ ਨੂੰ ਇਹਦਾ ਮੁਆਵਜ਼ਾ ਦਵਾਇਆ ਜਾਵੇ ਤੇ ਰਹਿੰਦੇ ਕਿਸਾਨ ਜਿਹੜੇ ਨੇ, ਉਹਨਾਂ ਦੀ ਮੱਕੀ ਤੋਲ ਕੇ ਉਹਨਾਂ ਨੂੰ ਐਮਐਸਪੀ ਦੇ ਹਿਸਾਬ ਨਾਲ ਪੈਸੇ ਦਿੱਤੇ ਜਾਣ।
ਜੀ, ਔਰ ਸਾਡੇ ਨਾਲ ਹੋਰ ਵੀ ਕਿਸਾਨ ਨੇ। ਕੀ ਨਾਮ ਆ ਜੀ?
ਹਰਬੰਸ ਸਿੰਘ ਜੀ।
ਹਰਬੰਸ ਸਿੰਘ ਜੀ, ਮੱਕੀ ਦੇ ਕੀ ਹਾਲਾਤ ਨੇ ਇਸ ਟਾਈਮ ਆਪਾਂ?
ਸਰਕਾਰ ਦੀ ਨਲਾਇਕੀ ਕਾਰਨ ਇਹ ਸਾਰੀ ਮੱਕੀ ਖਰਾਬ ਹੋ ਰਹੀ, ਉੱਪਰੋਂ ਮੌਸਮ ਖਰਾਬ ਹੋ ਗਿਆ, ਕੋਈ ਸ਼ੈੱਡ ਦੇ ਪ੍ਰਬੰਧ ਨਹੀਂ, ਕੋਈ ਖਰੀਦ ਦਾ ਪ੍ਰਬੰਧ ਨਹੀਂ। ਇਸ ਕਰਕੇ ਸਾਰੀ ਮੱਕੀ ਦਾ ਖਤਮ ਹੋ ਗਿਆ। ਕਿਸਾਨ ਖੁਦਕੁਸ਼ੀ ਨਾ ਕਰੇਗਾ ਤੇ ਹੋਰ ਕੀ ਕਰੇਗਾ? ਤੇ ਖਰਚਾ ਵੀ ਪੂਰਾ ਨਹੀਂ ਹੋ ਰਿਹਾ ਜੀ ਸਾਡਾ ਤਾਂ ਇਹਦੇ ਵਿੱਚ। ਤੇ ਸਰਕਾਰ ਖਰੀਦਦੀ ਤੇ ਟਾਈਮ ਸਿਰ ਖਰੀਦੀ ਜਾਂਦੀ ਤੇ ਟਾਈਮ ਸਿਰ ਕਿਸਾਨ ਨੂੰ ਪੈਸੇ ਮਿਲਦੇ ਤੇ ਆਪਣਾ ਫਸਲ ਚੁੱਕੀ ਜਾਂਦੀ ਜੀ।
ਅੱਜ ਮੁੱਖ ਮੰਤਰੀ ਸਾਹਿਬ ਆਏ ਆ ਇੱਥੇ ਮੋਗੇ ਜ਼ਿਲ੍ਹੇ ਦੇ ਵਿੱਚ, ਉਹਨਾਂ ਨੇ ਮਤਲਬ ਟੋਲ ਪਲਾਜ਼ਾ ਬੰਦ ਕਰਨਾ ਸਿੰਘਾਂ ਵਾਲਾ, ਤੇ ਮੱਕੀ ਦੀ ਫਸਲ ਜਾਂ ਮੂੰਗੀ ਦੀ ਫਸਲ ਬਾਰੇ ਮੰਡੀਆਂ ਦੇ ਵਿੱਚ ਨਹੀਂ ਆ ਰਹੇ?
ਨਹੀਂ, ਕੋਈ ਨਹੀਂ, ਕਿਤੇ ਆ ਨਹੀਂ ਰਹੇ। ਅਸੀਂ ਤਾਂ ਮੰਗ ਕਰਦੇ ਹਾਂ ਆਉਣ ਤੇ ਆ ਕੇ ਹਾਲਾਤ ਦੇਖਣ ਇੱਥੇ ਆ ਕੇ ਜੀ। ਬੁਰਾ ਹਾਲਾਤ ਹੈ, ਕੋਈ ਅਧਿਕਾਰੀ ਨਹੀਂ, ਕੋਈ ਕੁਛ ਨਹੀਂ ਇੱਥੇ, ਕੋਈ ਵੀ ਨਹੀਂ, ਸਰਕਾਰੀ ਅਧਿਕਾਰੀ ਵੀ ਕੋਈ ਨਹੀਂ ਆਉਂਦਾ, ਨਾ ਕੋਈ ਸਭ ਦੇਖ ਰਿਹਾ ਹੈ। ਮੰਡੀ ਦੇਖੋ ਬਿਨਾਂ ਸ਼ੈੱਡਾਂ ਤੋਂ ਬੁਰਾ ਹਾਲ ਹੋ ਰਿਹਾ ਬਾਰਿਸ਼ ਦੇ ਵਿੱਚ, ਸਾਰੀ ਮੱਕੀ ਕਿਸਾਨ ਦੀ ਦਿਨ ਰਾਤ ਦੀ ਕੀਤੀ ਮਿਹਨਤ ਤੇ ਸਾਰੀ ਮਿੱਟੀ ਬਰਬਾਦ ਹੋ ਰਹੀ ਹੈ ਜੀ।
ਜੀ ਜੀ, ਤੁਹਾਨੂੰ ਦਿਖਾ ਦਿੰਦੇ ਤਸਵੀਰਾਂ, ਮੱਕੀ ਦੇ ਵਿੱਚ ਕਿੰਨਾ ਕਿੰਨਾ ਪਾਣੀ ਖੜਾ ਹੋਇਆ। ਤੁਸੀਂ ਦੇਖੋ, ਮੱਕੀ ਜਿਹੜੀ ਬਿਲਕੁਲ ਡੁੱਬੀ ਹੋਈ ਆ ਪਾਣੀ ਦੇ ਵਿੱਚ, ਔਰ ਇਹ ਮੱਕੀ ਆ ਜਿਹੜੀ ਪਾਣੀ ਦੇ ਨਾਲ ਪੁੰਗਰ ਵੀ ਜਾਣੀ ਆ, ਔਰ ਜਿਹੜਾ ਕਿਸਾਨਾਂ ਦੇ ਪੱਲੇ ਕੁਝ ਨਹੀਂ ਪੈਣਾ। ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਮੰਗ ਕੀਤੀ ਗਈ ਆ ਕਿ ਜਿਨ੍ਹਾਂ ਕਿਸਾਨਾਂ ਦੀ ਮੱਕੀ ਜਿਹੜੀ ਮੰਡੀ ਦੇ ਵਿੱਚ ਪਈ ਆ, ਉਹਦਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਬਣਦਾ ਦਿੱਤਾ ਜਾਣਾ ਚਾਹੀਦਾ ਆ, ਔਰ ਜਿਹੜੀ ਐਮਐਸਪੀ ਆ ਉਹਦੇ ਤੇ ਖਰੀਦ ਹੋਣੀ ਚਾਹੀਦੀ ਆ। ਜਿਹੜੀ ਮੱਕੀ ਤਾਂ ਸ਼ੈੱਡਾਂ ਥੱਲੇ ਪਈ, ਉਹ ਕੁਝ ਬਚ ਸਕਦੀ ਆ, ਬਚੀ ਵੀ ਆ ਕੁਝ, ਉਹਨਾਂ ਦਾ ਜਿਹੜੀ ਜਲਦ ਤੋਂ ਜਲਦ ਉਹਦੀ ਖਰੀਦ ਕਰਕੇ ਜਿਹੜਾ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਆ ਉਹਦੀ ਜਲਦ ਤੋਂ ਜਲਦ ਖਰੀਦ ਕਰਵਾਵੇ, ਔਰ ਜਿਹੜਾ ਬਣਦਾ ਮੁਆਵਜ਼ਾ ਖਰਾਬ ਹੋਈ ਮੱਕੀ ਦਾ ਉਹ ਕਿਸਾਨਾਂ ਨੂੰ ਦਿੱਤਾ ਜਾਣਾ ਚਾਹੀਦਾ ਜੀ। ਧੰਨਵਾਦ।